ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਪੈਨਸ਼ਨਰਸ ਦੇ ਵਾਸਤੇ ਵੱਡੀ ਜਾਣਕਾਰੀ ਲੈ ਕੇ ਆਏ ਹਾਂ। ਲਾਈਫ ਸਰਟੀਫਿਕੇਟ ਦੇਣ ਸਮੇਂ ਮਹੱਤਵਪੂਰਨ ਕੁਝ ਗੱਲਾਂ ਦੇ ਬਾਰੇ ਜ਼ਿਕਰ ਕਰਾਂਗੇ, ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਇਹ ਤਾਂ ਸਾਰੇ ਹੀ ਪੈਨਸ਼ਨਰਸ ਨੂੰ ਪਤਾ ਹੀ ਹੈ ਕਿ ਨਵੰਬਰ ਮਹੀਨੇ ਦੇ ਵਿੱਚ ਲਾਈਫ ਸਰਟੀਫਿਕੇਟ ਦੇਣਾ ਹੁੰਦਾ ਹੈ, ਜਿਸ ਦੇ ਕਰਕੇ ਕਿ ਸਾਡੀ ਜੋ ਪੈਨਸ਼ਨ ਹੈ ਲਗਾਤਾਰ ਚੱਲਦੀ ਰਹੇ ਔਰ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਨਾ ਪਵੇ। ਭਾਵੇਂ ਪਿਛਲੇ ਸਾਲ ਦੇ ਵਿੱਚ ਜੋ ਲਾਈਫ ਸਰਟੀਫਿਕੇਟ ਸੀ, ਉਹ ਬੈਂਕਾਂ ਦੇ ਵਿੱਚ ਜਾ ਕੇ ਜਾਂ ਫਿਰ ਫਾਰਮ ਭਰ ਕੇ ਜਮ੍ਹਾਂ ਕਰਾਉਣਾ ਪੈਂਦਾ ਸੀ ਅਤੇ ਉਸ ਦੇ ਵਿੱਚ ਕੋਈ ਵੀ ਬਹੁਤੀ ਦਿੱਕਤ ਨਹੀਂ ਸੀ ਆਉਂਦੀ। ਪਰੰਤੂ ਇਸ ਤੋਂ ਬਾਅਦ ਕਿਉਂਕਿ ਲਾਈਫ ਜਿਹੜਾ ਸਰਟੀਫਿਕੇਟ ਜੋ ਹੈ, ਇਸ ਨੂੰ ਡਿਜੀਟਲ ਦੇਣਾ ਹੈ, ਜਿਸ ਕਰਕੇ ਬਹੁਤ ਇਸ ਤਰ੍ਹਾਂ ਦੀਆਂ ਗੱਲਾਂ ਹਨ ਜਿਨ੍ਹਾਂ ਦਾ ਧਿਆਨ ਰੱਖਣਾ ਜ਼ਰੂਰੀ ਹੀ ਨਹੀਂ ਬਲਕਿ ਬਹੁਤ ਹੀ ਜ਼ਰੂਰੀ ਹੈ, ਤਾਂ ਜੋ ਉਸ ਤੋਂ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਏ ਅਤੇ ਸਾਡੀ ਜੋ ਪੈਨਸ਼ਨ ਹੈ ਲਗਾਤਾਰ ਉਹ ਬੈਂਕਾਂ ਦੇ ਰਾਹੀਂ ਜਾਰੀ ਕੀਤੀ ਜਾਂਦੀ ਰਹੇ। ਹੁਣ ਇਹ ਕਿਹੜੀਆਂ-ਕਿਹੜੀਆਂ ਗੱਲਾਂ ਹਨ ਜਿਨ੍ਹਾਂ ਦਾ ਕਿ ਖਾਸ ਧਿਆਨ ਰੱਖਣਾ ਪੈਣਾ ਹੈ ਇਸ ਵਾਰ ਡਿਜੀਟਲ ਸਰਟੀਫਿਕੇਟ ਪ੍ਰੋਡਿਊਸ ਕਰਨ ਦੇ ਵਾਸਤੇ? ਇਹਦੇ ਵਾਸਤੇ ਇਹ ਹੈ ਕਿ ਆਪਣੀ ਪੈਨਸ਼ਨ ਦਾ ਸੰਬੰਧਿਤ ਬੈਂਕਾਂ ਦੇ ਵਿੱਚ ਦੇਣ ਜਾ ਰਹੇ ਹਾਂ ਤਾਂ ਸਾਨੂੰ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਣਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ CPPO 'ਤੇ ਸਾਡਾ ਨਾਮ ਜੋ ਲਿਖਿਆ ਹੁੰਦਾ ਹੈ ਅਤੇ ਆਧਾਰ ਕਾਰਡ 'ਤੇ ਸਾਡੇ ਨਾਮ ਦੇ ਨਾਲ ਕਈ ਵਾਰੀ ਗੋਤ ਵੀ ਲਿਖਿਆ ਹੁੰਦਾ ਹੈ, ਜਿਵੇਂ ਕਿ ਕਿਸੇ ਨੇ ਆਪਣਾ ਗੋਤ ਦੇ ਮੁਤਾਬਕ ਧਾਲੀਵਾਲ ਲਿਖਿਆ, ਸਿੱਧੂ ਲਿਖਿਆ, ਸਿੱਧੂ, ਗਿੱਲ, ਗਰੇਵਾਲ, ਢਿੱਲੋਂ, ਬਰਾੜ, ਸ਼ਰਮਾ, ਗੋਇਲ, ਬਾਂਸਲ ਆਦਿ। ਇਹ ਜੋ ਗੋਤ ਹਨ, ਇਹ ਲਿਖੇ ਹੁੰਦੇ ਹਨ। ਇਹ ਜਿਹੜੀ PPO ਦੇ ਨਾਲ ਜੋ ਮੇਲ ਨਹੀਂ ਖਾਂਦੇ ਤਾਂ ਸਾਡਾ ਲਾਈਫ ਸਰਟੀਫਿਕੇਟ ਸਿਸਟਮ ਦੇ ਵਿੱਚ ਔਨਲਾਈਨ ਦਰਜ ਨਹੀਂ ਹੁੰਦਾ। ਇਸ ਦੇ ਲਈ PPO ਵਾਲਾ ਨਾਮ ਵੀ ਆਧਾਰ ਕਾਰਡ 'ਤੇ ਹੋਣਾ ਚਾਹੀਦਾ। ਦੂਸਰੀ ਗੱਲ, ਜੋ ਪਰੇਸ਼ਾਨੀ ਦਾ ਕਾਰਨ ਕਈ ਵਾਰ ਜਿਹੜੀ ਬਣ ਸਕਦੀ ਹੈ ਜਾਂ ਬਣਦੀ ਹੈ, ਉਹ ਆਧਾਰ ਕਾਰਡ ਦਾ ਅਪਡੇਟ ਨਾ ਕਰਵਾਉਣਾ ਹੈ। ਆਧਾਰ ਕਾਰਡ ਕਈ ਸਾਲ ਪੁਰਾਣਾ ਹੋਣ ਦੇ ਕਰਕੇ ਸਿਸਟਮ ਔਨਲਾਈਨ ਨਹੀਂ ਚੱਕਦਾ। ਇਸ ਦੇ ਲਈ ਇਹਨਾਂ ਦੋਹਾਂ ਸਮੱਸਿਆ ਨੂੰ ਹੱਲ ਕਰਨ ਲਈ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਆਪਣੇ ਆਧਾਰ ਕਾਰਡ ਨੂੰ ਅਪਗ੍ਰੇਡ ਕਰਵਾਉਣਾ ਲੈਣਾ ਚਾਹੀਦਾ ਹੈ ਅਤੇ ਇਸ ਦੇ ਵਿੱਚ ਜੋ ਦਰਜ ਮੋਬਾਈਲ ਨੰਬਰ ਬੈਂਕ ਅਤੇ ਨਾਲ ਅਟੈਚ ਨੰਬਰ ਹੈ, ਉਹੀ ਨੰਬਰ ਆਧਾਰ ਕਾਰਡ ਦੇ ਵਿੱਚ ਹੀ ਅਟੈਚ ਹੋਣਾ ਚਾਹੀਦਾ, ਨਹੀਂ ਤਾਂ ਇਸ ਦੇ ਵਿੱਚ ਬਹੁਤ ਵਾਰੀ ਜਿਹੜੀ ਦਿੱਕਤ ਆ ਸਕਦੀ ਹੈ। ਅਤੇ ਲਾਈਫ ਸਰਟੀਫਿਕੇਟ ਹਰ ਹਾਲ ਦੇ ਵਿੱਚ ਪਹਿਲੇ 15-20 ਦਿਨਾਂ ਦੇ ਵਿੱਚ ਜਮ੍ਹਾਂ ਕਰਾਉਣ ਦੇ ਲਈ ਬੈਂਕ ਜਿਹੜਾ ਪਹੁੰਚਣਾ ਚਾਹੀਦਾ ਹੈ।
ਕਿਉਂਕਿ ਪੈਨਸ਼ਨ ਦੇ ਇਹ ਰੋਲ ਜਿਹੜੇ 20 ਤਰੀਕ ਤੋਂ ਬਾਅਦ ਸਿਸਟਮ ਦੇ ਵਿੱਚ ਅਪਲੋਡ ਹੋ ਜਾਂਦੇ ਹਨ। ਹੁਣ ਇਸ ਵਾਰ ਕਿਹਾ ਜਾ ਰਿਹਾ ਹੈ ਕਿ ਫਾਰਮ ਭਰਨ ਤੋਂ ਬਾਅਦ ਵੀ ਕਈ ਵਾਰ ਜੋ ਹੈ ਡਿਜੀਟਲ ਪ੍ਰੋਡਿਊਸ ਕਰਨ ਦੇ ਵਾਸਤੇ ਜੋ ਉਹ ਬੈਂਕਾਂ ਵਾਲੇ ਕਹਿੰਦੇ ਹਨ, ਅਤੇ ਉਹਦੇ ਵਾਸਤੇ ਬਹੁਤ ਸਾਰੇ ਬੈਂਕਾਂ ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ ਕੋਆਪਰੇਟ ਕਰਕੇ ਆਪਣੇ ਆਪ ਹੀ ਫੋਟੋ ਵਗੈਰਾ ਲੈ ਕੇ ਉਹਦੇ ਉੱਤੇ ਜੋ ਲਾਈਫ ਸਰਟੀਫਿਕੇਟ ਹੈ ਉਸ ਨੂੰ ਪ੍ਰੋਡਿਊਸ ਕਰਕੇ ਸਬਮਿਟ ਕਰ ਲੈਂਦੇ ਹਨ। ਪਰੰਤੂ ਬਹੁਤ ਸਾਰੇ ਪੈਨਸ਼ਨ ਅਜੇ ਵੀ ਅਜਿਹੇ ਹਨ ਜੋ ਕਿ ਇਹ ਸ਼ਿਕਾਇਤ ਕਰ ਰਹੇ ਹਨ ਕਿ ਉਹਨਾਂ ਨੂੰ ਬੈਂਕਾਂ ਵੱਲੋਂ ਕਿਹਾ ਜਾ ਰਿਹਾ ਹੈ, ਜੇਕਰ ਤੁਸੀਂ ਨਿੱਜੀ ਤੌਰ ਤੇ ਉੱਤੇ ਵੀ ਆ ਕੇ ਬੈਂਕਾਂ ਦੇ ਵਿੱਚ ਆਪਣਾ ਲਾਈਫ ਸਰਟੀਫਿਕੇਟ ਦਿੱਤਾ ਹੈ, ਪਰੰਤੂ ਉਸ ਦੇ ਬਾਅਦ ਡਿਜੀਟਲ ਸਰਟੀਫਿਕੇਟ ਵੀ ਹੈ ਜੋ ਹੈ ਲਾਈਫ ਸਰਟੀਫਿਕੇਟ, ਉਹ ਵੀ ਦੇਣਾ ਪਵੇਗਾ। ਇਸ ਕਰਕੇ ਇਸ ਵਾਰ ਜੋ ਹੈ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਵੀ ਹਦਾਇਤਾਂ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਹਨ ਜਾਂ ਫਿਰ ਬੈਂਕਾਂ ਦੇ ਵੱਲੋਂ ਕਹੀਆਂ ਗਈਆਂ ਹਨ, ਉਹਨਾਂ ਨੂੰ ਪੂਰੀ ਕਰਦੇ ਹੋਏ ਆਪਣਾ ਜੋ ਲਾਈਫ ਸਰਟੀਫਿਕੇਟ ਹੈ ਉਹ ਜਮ੍ਹਾਂ ਕਰਵਾਇਆ ਅਤੇ ਜੋ ਸਾਡੀ ਜੋ ਪੈਨਸ਼ਨ ਹੈ ਉਹ ਲਗਾਤਾਰ ਰਿਲੀਜ਼ ਕੀਤੀ ਜਾਂਦੀ ਰਹੇ ਅਤੇ ਇਸ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਾ ਆਵੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।